Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਲੋਹੜੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਬੱਚਿਆਂ ਵਿੱਚ ਗੁੱਡੀਆਂ ਡੋਰਾਂ ਦਾ ਕਰੇਜ ਵੇਖਣ ਨੂੰ ਮਿਲਦਾ ਹੈ, ਪਰ ਉੱਥੇ ਹੀ ਹਰ ਸਾਲ ਚਾਈਨਾ ਡੋਰ ਦੇ ਨਾਲ ਕਈ ਹਾਦਸੇ ਵੀ ਵਾਪਰ ਜਾਂਦੇ ਹਨ। ਸਰਕਾਰ ਵੱਲੋਂ ਚਾਈਨਾ ਡੋਰ ਤੇ ਰੋਕ ਤਾਂ ਲਗਾਈ ਗਈ ਹੈ, ਪਰ ਫਿਰ ਵੀ ਇਹ ਡੋਰ ਧੜੱਲੇ ਨਾਲ ਵਿਕ ਰਹੀ ਹੈ। ਉਸੇ ਤਹਿਤ ਅੱਜ ਕਾਦੀਆਂ ਪੁਲਿਸ ਵੱਲੋਂ ਚਾਲੀ ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ ਹਨ। ਐਸਐਚਓ ਪਲਵਿੰਦਰ ਸਿੰਘ ਨੇ ਕਿਹਾ ਕਿ ਇਹ ਡੋਰ ਇਨਸਾਨਾਂ ਅਤੇ ਪੰਛੀਆਂ ਲਈ ਬਹੁਤ ਹੀ ਘਾਤਕ ਹੈ। ਉਹਨਾਂ ਕਿਹਾ ਕਿ ਚਾਈਨਾ ਡੋਰ ਕਾਦੀਆਂ ਵਿੱਚ ਵਿਕਣ ਨਹੀਂ ਦਿੱਤੀ ਜਾਏਗੀ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅ, ਮਾਨਯੋਗ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਸਿਲਮੀਤ ਜੀ, ਉਹਨਾਂ ਦੀ ਯੋਗ ਅਗਵਾਈ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਸ਼੍ਰੀ ਹਰਕ੍ਰਿਸ਼ਨ ਜੀ ਦੇ ਹੁਕਮ ਅਨੁਸਾਰ ਜਿਹੜੇ ਅ, ਨਸ਼ੇ ਵਾਲਿਆਂ ਦੇ ਖਿਲਾਫ, ਸਨੈਚਿੰਗ ਵਾਲਿਆਂ ਦੇ ਖਿਲਾਫ ਤੇ ਅਦਰਸ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਆ, ਉਹਦੇ ਤਹਿਤ ਕੱਲ ਇੱਕ ਅਸੀਂ ਆਪਣਾ ਅ, ਦੋਸ਼ੀ ਜਿਹੜਾ ਸੀਗਾ, ਜਿਹੜਾ ਅ, ਗੱਟੂ ਵੇਚਦਾ ਸੀਗਾ, ਜਿਹੜਾ ਸਤੀਸ਼ ਕੁਮਾਰ son of Pradeep Kumar ਵਾਸੀ ਪ੍ਰੇਮ ਨਗਰ ਕਾਦੀਆਂ, ਇਹਨੂੰ ਅਰੈਸਟ ਕਰਕੇ ਇਹਦੇ ਕਬਜ਼ੇ ਚੋਂ ਚਾਲੀ ਗੱਟੂ ਜਿਹੜੇ ਆ ਉਹ ਚਾਈਨਾ ਡੋਰ ਦੇ ਬਰਾਮਦ ਕੀਤੀ ਆ ਤੇ ਇਹਦੀ ਪੁੱਛਗਿੱਛ ਜਾਰੀ ਹੈ। ਤੋਂ ਹੋਰ ਵੀ ਜਿੱਥੋਂ ਇਹ ਲੈ ਕੇ ਆ ਰਿਹਾ ਵਾ, ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਦੇਖੇ ਜਾ ਰਹੇ ਆ ਵੀ ਇਹ ਕਿੱਥੋਂ ਲੈ ਕੇ ਆ ਰਿਹਾ, ਵੀ ਕਿੱਥੇ ਦਿੰਦਾ ਸੀਗਾ। ਉਹ ਸਾਰਾ ਕੁਝ ਵੀ ਕਵਰ ਕਰਕੇ ਜਲਦੀ ਹੋਰ ਵੀ ਰਿਕਵਰੀ ਹੋਣ ਦੀ ਆਸ ਆ। ਮੈਂ ਤਾਂ ਲੋਕਾਂ ਨੂੰ ਇਹੀ ਮੈਸੇਜ ਦੇਵਾਂਗਾ ਵੀ ਦੇਖੋ, ਇਹ ਜਿਹੜੀ ਚਾਈਨਾ ਡੋਰ ਆ ਬਹੁਤ ਮਾੜੀ ਆ। ਦੇਖੋ, ਇਹ ਪੰਛੀਆਂ ਦੇ ਪਰ ਕੱਟ ਦਿੰਦੀ ਆ, ਲੱਤਾਂ ਕੱਟ ਦਿੰਦੀ ਆ, ਕਿਸੇ ਨੂੰ ਅੰਗਹੀਣ ਕਰ ਦੇਣਾ ਬੇਦੋਸ਼ੀਆਂ ਨੂੰ ਬਹੁਤ ਮਾੜੀ ਗੱਲ ਆ। ਲੋਕਾਂ ਨੂੰ ਸਮਝਣਾ ਚਾਹੀਦਾ, ਇਹ ਡੋਰ ਜਿਹੜੀ ਆ ਕਿਸੇ ਵੀ ਕੀਮਤ ਤੇ ਕਾਦੀਆਂ 'ਚ ਨਹੀਂ ਵਿਕਣ ਦਿੱਤੀ ਜਾਊਗੀ ਤੇ ਕਿਸੇ ਵੀ ਕੀਮਤ ਤੇ ਇੱਕ ਵੀ ਗੱਟੂ ਕਾਦੀਆਂ 'ਚ ਨਹੀਂ ਵਿਕਣ ਦਿੱਤੀ ਜਾਊਗੀ। ਇਹਦੇ ਨਾਲ ਪਤੰਗ ਨਹੀਂ ਚੜਨ ਦਿੱਤੀ ਜਾਊਗੀ।